ਇਲਾਕੇ ਦੇ ਅੰਦਰ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਲੁੱਟਾਂ ਖੋਹਾਂ ਦਾ ਸਿਲਸਿਲਾ ਜਾਰੀ ਹੈ। ਭਾਵੇਂ ਕਿ ਕੁਝ 15-20 ਦਿਨਾਂ ਤੋਂ ਨਾਭੇ ਦੇ ਨਵੇਂ ਐਸਐਚਓ ਕੋਤਵਾਲੀ ਵਿੱਚ ਆਉਣ ਉਪਰੰਤ ਇਹਨਾਂ ਲੁੱਟਾਂ ਖੋਹਾਂ ਨੂੰ ਕੁਝ ਹੱਦ ਤੱਕ ਠੱਲ ਪਈ ਹੈ। ਅੱਜ ਇੱਕ ਨਵਾਂ ਮਾਮਲਾ ਸਾਹਮਣੇ ਆਇਆ। ਆਮ ਆਦਮੀ ਪਾਰਟੀ ਦੇ ਪਿੰਡ ਪਾਲੀਆਂ ਕਲਾਂ ਤੋਂ ਮੌਜੂਦਾ ਸਰਪੰਚ ਜਗਤਾਰ ਸਿੰਘ ਦੀ ਲੁੱਟ ਹੋਈ ਹੈ। ਜਗਤਾਰ ਸਿੰਘ ਮੁਤਾਬਕ ਤਿੰਨ ਵਿਅਕਤੀਆਂ ਵੱਲੋਂ ਉਸ ਦੀ ਪੱਥਰਾਂ ਵਾਲੇ ਸੜਕ ਤੇ ਦੁਲੱਦੀ ਗੇਟ ਦੇ ਨਜ਼ਦੀਕ ਹੈ ਜਿਹੜੀ ਲੁੱਟ ਕੀਤੀ ਗਈ ਹੈ। ਜਗਤਾਰ ਸਿੰਘ ਦੇ ਦੱਸਣ ਮੁਤਾਬਕ ਉਹ ਦੋਜੀ ਦਾ ਕੰਮ ਕਰਦਾ ਔਰ ਤਿੰਨ ਵਿਅਕਤੀਆਂ ਨੇ ਉਸ ਨੂੰ ਘੇਰ ਕੇ ਉਸ ਦੇ ਕਿਰਪਾਨਾਂ ਮਾਰੀਆਂ ਅਤੇ ਮੋਢੇ ਤੇ ਖਪਰਾ ਮਾਰਨ ਉਪਰੰਤ ਉਸ ਦੀ ਲੁੱਟ ਕਰ ਲਈ। ਦੋਜੀ ਦਾ ਕੰਮ ਕਰਨ ਕਰਕੇ ਉਸ ਕੋਲੋਂ 45,000 ਰੁਪਇਆ ਲੁੱਟ ਲਿਆ ਗਿਆ, ਕਿਉਂਕਿ ਉਹ ਅੱਜ ਕੱਲ੍ਹ ਉਗਰਾਹੀ ਕਰ ਰਿਹਾ ਸੀ। ਔਰ ਜਗਤਾਰ ਸਿੰਘ ਮੁਤਾਬਕ ਉਸ ਵੱਲੋਂ ਇੱਕ ਵਿਅਕਤੀ ਨਾਲ ਹੱਥੋਂ ਪਾਈ ਹੋਣ ਉਪਰੰਤ ਉਸ ਦੀ ਪਛਾਣ ਹੋਈ ਹੈ, ਜੋ ਕਿ ਉਸ ਦੇ ਪਿੰਡ ਦਾ ਹੀ ਹੈ ਔਰ ਉਸ ਦੇ ਘਰ ਤੋਂ ਕੁਝ ਦੂਰੀ ਤੇ ਹੀ ਰਹਿੰਦਾ ਹੈ। ਪੁਲਿਸ ਵੱਲੋਂ ਇਤਲਾਹ ਮਿਲਣ ਤੋਂ ਉਪਰੰਤ ਸਖਤੀ ਨਾਲ ਕਾਰਵਾਈ ਹੈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ ਔਰ ਜਗਤਾਰ ਸਿੰਘ ਵੱਲੋਂ ਦਿੱਤੇ ਬਿਆਨਾਂ ਮੁਤਾਬਕ ਗ੍ਰਿਫਤਾਰੀ ਲਈ ਟੀਮਾਂ ਨੇ ਜਿਹੜੀਆਂ ਰਵਾਨਾ ਕਰ ਦਿੱਤੀਆਂ ਗਈਆਂ ਨੇ ਔਰ ਪੁਲਿਸ ਦਾ ਦਾਅਵਾ ਹੈ ਕਿ ਜਲਦੀ ਉਹਨਾਂ ਵਿਅਕਤੀਆਂ ਦੀ ਗ੍ਰਿਫਤਾਰੀ ਹੈ ਜਿਹੜੀ ਕੀਤੀ ਜਾਵੇਗੀ, ਜਿਨ੍ਹਾਂ ਵੱਲੋਂ ਜਗਤਾਰ ਸਿੰਘ ਮੌਜੂਦਾ ਸਰਪੰਚ ਆਮ ਆਦਮੀ ਪਾਰਟੀ ਪਾਲੀਆਂ ਕਲਾਂ ਦੀ ਲੁੱਟ ਹੈ ਜਿਹੜੀ ਕੀਤੀ ਗਈ ਹੈ।
ਜਿਨ੍ਹਾਂ ਨੂੰ ਘੇਰ ਕੇ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਹੈਗਾ ਇਹਦੇ ਕੋਲੋਂ ਖੋਹ ਕੀਤੀ ਤੇ ਕੁੱਟਮਾਰ ਕੀਤੀ, ਜਿਨ੍ਹਾਂ ਨੂੰ ਅਸੀਂ ਜਦੋਂ ਸਾਨੂੰ ਇਤਲਾਹ ਮਿਲੀ ਤੇ ਇਮੀਡੀਏਟਲੀ ਜਿਹੜਾ ਸਾਨੂੰ ਪਤਾ ਲੱਗਿਆ ਵੀ ਦੋਸ਼ੀ ਕਿੱਥੋਂ ਦੇ ਨੇ, ਇਮੀਡੀਏਟਲੀ ਜਿਹੜਾ ਅਸੀਂ ਇੱਕ ਘੰਟੇ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਅਰੈਸਟ ਕਰ ਲਿਆ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਪਿੰਡ?
ਪਿੰਡ ਪਾਲੀਆ ਕਲਾਂ ਜੀ। ਮੈਂ ਮੌਜੂਦਾ ਸਰਪੰਚ ਹਾਂ ਜੀ ਪਾਲੀਆ ਕਲਾਂ ਦਾ। ਆਮ ਆਦਮੀ ਪਾਰਟੀ ਨੂੰ ਮੈਂ ਬਿਲੋਂਗ ਕਰਦਾ ਜੀ ਤੇ ਮੈਂ ਦੁੱਧ ਦਾ ਕੰਮ ਕਰਦਾ ਜੀ। ਮੈਂ ਇੱਧਰੋਂ ਦੁੱਧ ਪਾ ਕੇ ਆਪਣਾ ਦੁਲੱਦੀ ਗੇਟ ਤੋਂ ਜੀ ਇੱਧਰ ਪੱਥਰਾਂ ਵਾਲੀ ਸੜਕ ਨਿਕਲ ਰਿਹਾ ਸੀ ਜੀ ਉੱਥੋਂ ਲਾਹੌਰਾਂ ਗੇਟ ਨੂੰ। ਇਹ ਰਸਤੇ 'ਚ ਖੜੇ ਸੀਗੇ ਲਾਹੌਰਾਂ ਗੇਟ ਉਹਦੇ ਦੁਲੱਦੀ ਗੇਟ ਦੇ ਔਰ ਲਾਹੌਰਾਂ ਗੇਟ ਦੇ ਵਿਚਾਲੇ ਜੀ ਇਹਨਾਂ ਦੇ।
ਸੜਕ ਤੇ?
ਇਹ ਪੱਥਰਾਂ ਵਾਲੀ ਸੜਕ ਤੇ ਜੀ।
ਜਿਹੜੀ ਗੁਰਦੁਆਰੇ ਦੀ ਬੈਕ ਸਾਈਡ?
ਜਿਹੜੀ ਗੁਰਦੁਆਰੇ ਦੀ ਬੈਕ ਸਾਈਡ ਹੈ ਜੀ। ਉੱਥੇ ਇਹਨਾਂ ਦੇ ਮੂੰਹ ਬੰਨੇ ਹੋਏ ਤੇ ਇਹਨਾਂ ਨੇ 1 ਲੱਖ ਦੇ ਮੂਹਰੇ ਹੋ ਕੇ ਘੇਰ ਲਿਆ ਜੀ ਮੈਨੂੰ। ਘੇਰਾ ਹੋਇਆ, ਇੱਕ ਨੇ ਤਾਂ ਮੇਰੇ ਖਾਪਰਾ ਮਾਰਿਆ ਜੀ ਉਰੇ, ਉਹ ਜਿਹੜੇ ਦੋ ਤੇ ਉਹਨਾਂ ਨੇ ਮੇਰੇ ਢੂਹੀ 'ਚ ਕਿਰਪਾਨਾਂ ਮਾਰੀਆਂ, ਪੁੱਠੀਆਂ ਮਾਰੀਆਂ ਜੀ। ਤੇ ਜਦੋਂ ਮੈਂ ਉਹਨਾਂ ਦੇ ਮੂੰਹ ਬੰਨੇ ਤੇ ਇੱਕ ਦਾ ਮੇਰਾ ਹੱਥ ਪੈ ਗਿਆ ਜੀ। ਮੇਰੇ ਪਿੰਡ ਦਾ ਮੁੰਡਾ ਜੋਬਨਪ੍ਰੀਤ ਹੈ ਜੀ। ਇੱਕ ਮੁੰਡਾ ਹੈਗਾ ਪਾਲੀਆ ਖੁਰਦ ਦਾ ਜੀ, ਇੱਕ ਦਾ ਨਹੀਂ ਪਤਾ ਜੀ, ਉਹ ਅਣਪਛਾਤਾ ਮੁੰਡਾ ਜੀ। ਤੇ ਮੈਂ ਪੇਮੈਂਟ ਮੇਰੇ ਲਵੇ ਦੀ ਜੀ ਦੁੱਧ ਦੀ, ਉਹ 47-48 ਹਜ਼ਾਰ ਰੁਪਈਆ ਜੀ, ਤੇ ਉਹ ਖੋਹ ਕੇ ਲੈ ਗਏ ਜੀ ਮੇਰੇ ਤੋਂ। ਤੇ ਮੈਂ ਇਹਨਾਂ ਨੂੰ ਉੱਥੋਂ ਜਦੋਂ ਸਾਡੀ ਹੱਥੋਂ ਪਾਈ ਹੋ ਗਈ, ਮੈਂ ਤਾਂ ਭੱਜ ਕੇ ਬਚਿਆ ਜੀ ਉੱਥੋਂ।
ਨਹੀਂ, ਤੁਹਾਨੂੰ ਕੀ ਲੱਗਦਾ ਇਹ ਪਿੰਡੋਂ ਪਿੱਛੇ ਉੱਥੋਂ ਹੀ ਲੱਗੇ ਪਏ ਹੁਣ ਪਿੰਡੋਂ ਪਿੱਛੇ?
ਸਰ, ਕੋਈ ਪਤਾ ਨਹੀਂ ਜੀ ਮੈਨੂੰ, ਮੈਨੂੰ ਤਾਂ ਕੁਛ ਨਹੀਂ ਪਤਾ। ਮੈਂ ਤਾਂ ਸੋਫੀ ਸੁਭਾਅ ਜਾ ਰਿਹਾ ਸੀ। ਹੋ ਸਕਦਾ ਪਿੰਡੋਂ ਲੱਗੇ ਵੇ ਹੋਣ ਜੀ।
ਤੁਸੀਂ ਮੌਜੂਦਾ ਸਰਪੰਚ ਹੋ ਪਿੰਡ ਦੇ?
ਮੌਜੂਦਾ ਸਰਪੰਚ ਆ ਜੀ ਪਾਲੀਆ ਕਲਾਂ ਤੋਂ।
ਕੀ ਨਾਮ ਹੈ ਤੁਹਾਡਾ?
ਜਗਤਾਰ ਸਿੰਘ ਜੀ।
ਅੱਛਾ, ਇਹਦਾ ਮਤਲਬ ਜਿਹੜੇ ਮੁੰਡੇ ਆਏ ਨੇ ਪਿੱਛੇ, ਤੁਸੀਂ ਜਾਣਦੇ ਹੋ ਜਿਨ੍ਹਾਂ ਨੂੰ? ਉਹਨਾਂ ਨੂੰ ਵੀ ਪਤਾ ਵੀ ਤੁਸੀਂ ਸਰਪੰਚ ਹੋ?
ਹਾਂਜੀ, ਉਹਨਾਂ ਦਾ। ਹਾਂਜੀ, ਉਹਨਾਂ ਨੂੰ ਪਤਾ ਜੀ।
ਅੱਛਾ, ਤੁਸੀਂ ਇਹ ਮਾਮਲਾ ਵੀ ਪਤਾ ਹੈ।
ਮੇਰਾ ਗੁਆਂਢੀ ਹੋਇਆ ਜੀ, ਦੋ ਚਾਰ ਘਰ ਛੱਡ ਕੇ ਨਾਲੇ ਘਰ ਆ ਜੀ ਉਹਦਾ।
ਅੱਛਾ, ਤੁਹਾਡੀ ਕੋਈ ਉਹਦੇ ਨਾਲ ਪਹਿਲਾਂ ਨਿੱਜੀ ਦੁਸ਼ਮਣੀ?
ਹਾਂਜੀ। ਕੋਈ ਨਿੱਜੀ ਦੁਸ਼ਮਣੀ ਨਹੀਂ ਜੀ ਮੇਰੀ ਉਹਦੇ ਨਾਲ। ਨਸ਼ੇੜੀ ਆ ਪੂਰਾ, ਸਿਰੇ ਦਾ ਨਸ਼ਾ ਕਰਦੇ ਨੇ ਜੀ ਉਹ।
ਅੱਛਾ, ਕੋਈ ਪਿੰਡ ਬੇਸ ਤੇ ਕੋਈ ਗੱਲ ਹੋਈ ਹੋਵੇ ਵੀ ਕੋਈ?
ਹਾਂਜੀ। ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ ਮੇਰੀ ਉਹਦੇ ਨਾਲ ਜੀ।
ਬਲਕਿ ਬਸ ਲੁੱਟ ਖੋਹ ਦੀ ਉਹਦੇ ਨਾਲ ਹੀ ਆਏ ਨੇ।
ਹਾਂਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ ਸਰ।
ਮੰਗ ਕੀ ਕਰਦੇ ਹੋ?
ਮੰਗ ਸਰ ਇਨਸਾਫ ਮੰਗਦੇ ਆ ਜੀ। ਇਹੋ ਜਿਹੇ ਲੁਟੇਰਿਆਂ ਦਾ ਤਾਂ ਲੁੱਟ ਖੋਹ ਬਹੁਤ ਕਰਦੇ ਨੇ ਅਤੇ ਇਹਨਾਂ ਨੇ ਹਥਿਆਰ ਨੇ ਜੀ ਇਹਨਾਂ ਲਵੇ ਦੋ, ਇੱਕ ਖਫਰਾ ਤੀ, ਦੋ ਕਿਰਪਾਨਾਂ ਤੀਆਂ ਇਹਨਾਂ ਲਵੇ ਜੀ।
ਕਿੰਨੇ ਕੁ ਟਾਂਕੇ ਲੱਗੇ ਨੇ?
ਟਾਂਕੇ ਲੱਗੇ ਨੇ, ਪੰਜ ਛੇ ਟਾਂਕੇ ਲੱਗੇ ਨੇ ਜੀ।
ਪੁਲਿਸ ਨੂੰ ਇਤਲਾਹ ਦੇ ਦਿੱਤੀ ਤੁਸੀਂ?
ਹਾਂਜੀ, ਪੁਲਿਸ ਨੂੰ ਦੇ ਦਿੱਤੀ ਇਤਲਾਹ ਜੀ।
ਇਹ ਆਪਣੀ ਬਾਂਹ 'ਤੇ ਹੈਗੀ, ਲੱਤ 'ਤੇ ਸਰ।
ਕਿਸ ਤਰ੍ਹਾਂ ਦੀ?
ਕੀ ਮਾਰਿਆ ਹੋਇਆ ਡਾਕਟਰ ਸਾਹਿਬ?
ਇਹ ਤਾਂ MLR ਦੇ ਵਿੱਚ ਹੈਗਾ ਜੀ, ਸਾਰਾ ਕੁਝ ਮੈਂਸ਼ਨ ਹੈਗਾ।
ਮੁੱਢਲੀ ਜਾਣਕਾਰੀ ਤੋਂ ਕੀ ਪਤਾ ਲੱਗਿਆ?
ਉਹਦੇ ਕਹਿਣ ਦੇ ਹਿਸਾਬ ਨਾਲ ਕਿਸੇ ਨੇ ਉੱਤੇ ਹਮਲਾ ਕੀਤਾ, ਉਹਦੇ ਕਰਕੇ ਉਹਦੇ ਸੱਟਾਂ ਲੱਗੀਆਂ।
ਕਿੱਥੇ ਕਿੱਥੇ ਨਿਸ਼ਾਨ ਨੇ ਕੁਛ ਪਤਾ?
ਉਹ MLR ਦੇ ਵਿੱਚ ਮੈਂਸ਼ਨ ਹੈ ਥੋੜ੍ਹਾ ਜਿਹਾ ਉਹ।
ਕਿੰਨੇ ਕੁ ਸਟਿਚ ਡਾਕਟਰ ਸਾਹਿਬ ਲੱਗੇ ਨੇ?
ਉਹਦੇ ਤਿੰਨ ਚਾਰ ਸਟਿਚ ਲੱਗੇ ਹੈ।
ਅੱਛਾ ਜੀ।
ਪੇਸ਼ੈਂਟ ਦਾ ਨਾਮ ਕੀ ਹੈ?
ਜਗਤਾਰ ਸਿੰਘ।
ਆਮ ਆਦਮੀ ਪਾਰਟੀ ਦੇ ਸਰਪੰਚ ਜਗਤਾਰ ਸਿੰਘ ਦੀ ਜੋ ਲੁੱਟ ਅੱਜ ਨਾਭਾ ਵਿਖੇ ਹੋਈ ਸੀ, ਉਸ ਵਿੱਚ ਪੁਲਿਸ ਨੇ ਸਖਤ ਕਾਰਵਾਈ ਕਰਦਿਆਂ 1 ਘੰਟਾ ਦੇ ਅੰਦਰ ਅੰਦਰ ਦੋਵੇਂ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ, ਜਦੋਂ ਕਿ ਇੱਕ ਲੁਟੇਰਾ ਫਰਾਰ ਹੈ। ਪੁਲਿਸ ਦੀ ਇਸ ਕਾਮਯਾਬੀ ਨੂੰ ਦੇਖ ਕੇ ਸਰਪੰਚ ਜਗਤਾਰ ਸਿੰਘ ਵੱਲੋਂ ਵੀ ਵਿਸ਼ੇਸ਼ ਤੌਰ ਤੇ ਨਾਭਾ ਪੁਲਿਸ ਦਾ ਧੰਨਵਾਦ ਕੀਤਾ ਗਿਆ ਕਿ 1 ਘੰਟੇ ਦੇ ਅੰਦਰ ਅੰਦਰ ਪੁਲਿਸ ਵੱਲੋਂ ਮੇਰੇ ਨਾਲ ਲੁੱਟ ਖੋਹ ਕਰਨ ਵਾਲੇ, ਖਪਰਾ ਮਾਰ ਕੇ ਮਾਰ ਕੁੱਟ ਕਰਨ ਵਾਲੇ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਗੱਲਬਾਤ ਕਰਾਂਗੇ SHO Sarabjit Singh Cheema ਨਾਲ।
ਸਾਨੂੰ ਦੁਪਹਿਰੇ ਇੱਕ ਇਨਫੋਰਮੇਸ਼ਨ ਆਈ ਸੀ ਵੀ ਬਾਜ਼ਾਰ ਦੇ ਵਿੱਚ ਜਿਹੜਾ ਹੈਗਾ ਸਰਪੰਚ ਹੈ, ਮੌਜੂਦਾ ਸਰਪੰਚ ਨੇ ਪਾਲੀਏ ਤੋਂ ਜਗਤਾਰ ਸਿੰਘ ਸਨ of Prem Singh, ਵੀ ਜਿਹੜਾ ਮੋਟਰਸਾਈਕਲ ਦੁੱਧ ਦਾ ਕੰਮ ਕਰਦਾ ਤੇ ਮੋਟਰਸਾਈਕਲ 'ਤੇ ਸੀਗਾ, ਤੇ ਜਿਨ੍ਹਾਂ ਨੂੰ ਘੇਰ ਕੇ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਹੈਗਾ ਇਹਦੇ ਕੋਲ ਖੋਹ ਕੀਤੀ ਤੇ ਕੁੱਟਮਾਰ ਕੀਤੀ, ਜਿਨ੍ਹਾਂ ਨੂੰ ਅਸੀਂ ਜਦੋਂ ਸਾਨੂੰ ਇਤਲਾਹ ਮਿਲੀ ਤੇ ਇਮੀਡੀਏਟਲੀ ਜਿਹੜਾ ਸਾਨੂੰ ਪਤਾ ਲੱਗਿਆ ਵੀ ਦੋਸ਼ੀ ਕਿੱਥੋਂ ਦੇ ਨੇ, ਇਮੀਡੀਏਟਲੀ ਜਿਹੜਾ ਅਸੀਂ ਇੱਕ ਘੰਟੇ ਦੇ ਵਿੱਚ ਵਿੱਚ ਜਿਹੜਾ ਦੋਸ਼ੀ ਅਰੈਸਟ ਕਰ ਲਿਆ।
ਕਾਰਨ ਪਤਾ ਲੱਗਿਆ ਜੀ ਕੀ ਸੀ ਗੱਲ?
ਕਾਰਨ ਹਜੇ ਇਨਵੈਸਟੀਗੇਸ਼ਨ ਜਾਰੀ ਹੈ ਜੀ। ਹਜੇ ਬੰਦੇ ਅਰੈਸਟ ਕੀਤੇ ਨੇ, ਦੋ ਅਰੈਸਟ ਕੀਤੇ ਨੇ, ਹਜੇ ਇੱਕ ਐਕਸਪਾਊਂਡਰ ਹਜੇ ਤੇ ਉਹਦੇ 'ਤੇ ਵੀ ਰੇਡ ਕਰਾਂਗੇ।
ਕਿੰਨੇ ਕੁ ਪੈਸੇ?
ਪੈਸੇ ਕਿੰਨੇ ਕੁ ਸੀ?
ਹਜੇ ਜੋ ਦੱਸਣ ਦੇ ਮੁਤਾਬਕ 43,000 ਰੁਪਇਆ ਸਰਪੰਚ ਸਾਹਿਬ ਨੇ ਦਿਖਾਇਆ ਬਿਆਨਾਂ ਦੇ ਵਿੱਚ। ਉਹ ਹਜੇ ਆਪਾਂ ਜੋ ਅਗਲੀ ਕਾਰਵਾਈ ਇਨਵੈਸਟੀਗੇਸ਼ਨ ਉਹ ਦੇਖੋ ਤੇ ਰਿਕਵਰੀ ਕਰਾਵਾਂਗੇ।
ਪੁਲਿਸ ਨੂੰ ਵੀ ਵੈਸੇ ਕਾਫੀ ਵੱਡੀ ਚੁਣੌਤੀ ਸੀ, ਇਸ ਤਰ੍ਹਾਂ ਮਤਲਬ ਲੁੱਟ ਖੋਹ ਕਰਕੇ ਭੱਜ ਗਏ ਸੀ, ਫਿਰ ਕਿਸ ਤਰ੍ਹਾਂ ਮਤਲਬ ਗ੍ਰਿਫਤਾਰ ਕੀਤੀ ਗਈ, ਕਿੱਥੋਂ ਦੀ?
ਕੁਛ ਤਾਂ ਸਾਨੂੰ ਆਈਡੀਆ ਜਿਹੜਾ ਹੈਗਾ ਉੱਥੋਂ ਅਸੀਂ ਕਲੈਕਟੀਵਿਟੀ ਇਮੀਡੀਏਟਲੀ ਜਾ ਕੇ ਮੌਕੇ 'ਤੇ ਪਹੁੰਚੇ, ਉੱਥੋਂ ਕੈਮਰੇ ਸਾਰੇ ਚੈੱਕ ਕੀਤੇ, ਹਿਊਮਨ ਇੰਟੈਲੀਜੈਂਸ ਦਾ ਹੋਰ ਉੱਥੋਂ ਅਸੀਂ ਆਪਣੇ ਫਿਰ ਪਿੱਛੋਂ ਰਿਕਾਰਡ ਚੈੱਕ ਕੀਤਾ, ਕਿੱਥੋਂ ਆਏ ਨੇ ਬੰਦੇ, ਕਿਵੇਂ ਕੀਤੇ ਨੇ। ਇਮੀਡੀਏਟਲੀ ਜਦੋਂ ਸਾਨੂੰ ਥੋੜ੍ਹਾ ਆਇਡੈਂਟੀਫਿਕੇਸ਼ਨ ਵੀ ਇਸ ਪਿੰਡ ਦੇ ਬੰਦੇ ਨੇ, ਇਹਦੇ ਨਾਲ ਇਹ ਅਸੀਂ ਇਮੀਡੀਏਟਲੀ ਜਦੋਂ ਪਿੰਡ ਗਏ, ਪਿੰਡ ਤੋਂ ਬਾਅਦ ਅਸੀਂ ਬੰਦੇ ਜਾ ਕੇ ਅੱਗੇ 25-30 ਕਿਲੋਮੀਟਰ ਦੇ ਅੰਦਰ ਜਾ ਕੇ ਮੋਟਰਸਾਈਕਲ ਤੋਂ ਅਮਲੋਹ ਸਾਈਡ ਤੋਂ ਅਰੈਸਟ ਕਰ ਲਏ।
ਕਿਹੜੇ ਕਿਹੜੇ ਵਿਅਕਤੀ ਸ਼ਾਮਲ ਨੇ?
ਇਹਦੇ 'ਚ ਤਿੰਨ ਵਿਅਕਤੀ ਸ਼ਾਮਲ ਨੇ, ਜੋਬਨ, ਇੱਕ ਜਗਜੀਤ ਹੈ, ਇੱਕ ਕਰਨ ਹੈ।
ਜਿਵੇਂ ਸਰਪੰਚ ਕਹਿੰਦਾ ਉਹਦੇ ਘਰ ਦੇ ਕੋਲ ਰਹਿੰਦਾ ਸੀ ਇੱਕ ਮੁੰਡਾ, ਪਤਾ ਲੱਗਿਆ ਕੋਈ ਰੰਜਿਸ਼ ਵਗੈਰਾ ਇਹਨਾਂ ਦੀ ਕੋਈ ਪੁਰਾਣੀ?
ਹਜੇ ਦੇਖੋ, this is part of the investigation ਹੈ ਜੀ। ਮੇਨ ਗੱਲ ਤਾਂ ਇਹ ਸੀ ਵੀ ਵਾਰਦਾਤ ਹੋਈ ਸੀ, ਸੱਟਾਂ ਵੱਜੀਆਂ ਨੇ ਉਹਨਾਂ ਦੇ। ਦੇਖੋ, ਡਾਕਟਰੀ ਜੋ ਵੀ ਹੈ, it might be ਹਜੇ ਮੇਰੇ ਕੋਲ MLR ਨਹੀਂ ਪਹੁੰਚੀ। MLR ਪਹੁੰਚਣ ਤੋਂ ਪਹਿਲਾਂ ਹੀ ਜਿਹੜਾ ਹੈਗਾ ਅਸੀਂ ਇਮੀਡੀਏਟਲੀ ਜਿਹੜਾ ਐਕਸ਼ਨ ਕਰਕੇ ਅਸੀਂ ਵਿਦਨ ਇੱਕ ਘੰਟੇ ਦੇ ਵਿੱਚ ਸਾਰੇ ਦੋਸ਼ੀ ਫੜ ਲਏ ਨੇ, ਦੋ ਦੋਸ਼ੀ ਫੜ ਲਏ ਨੇ।
ਕਿਹੜੀ ਧਾਰਾ ਦੇ ਤਹਿਤ ਵੀ ਉਹਨਾਂ ਤੇ ਕਾਰਵਾਈ?
ਇਹਦੇ 'ਚ ਅਸੀਂ 379 ਬੀ, 324, 341, 148, 149 ਲਾਈ ਹੈ ਜੀ। 100 ਬਾਕੀ ਜਿਹੜਾ ਹੈਗਾ ਉਹ ਜਿਹੜਾ ਵਾਧਾ ਜੁਰਮ ਘਾਟਾ ਸੀ ਜੋ ਵੀ ਹੈ ਬਾਅਦ 'ਚ ਹੋਰ ਕਰਦਾ।
ਇਹ ਵਾਰ ਕਾਹਦੇ ਨਾਲ ਕੀਤਾ ਕੁਛ?
ਇਹਨਾਂ ਕੋਲੋਂ ਫਿਲਹਾਲ ਜਿਹੜਾ ਹੈ ਇਹਨਾਂ ਦੇ ਬੈਗ ਦੇ ਵਿੱਚ ਇੱਕ ਕਾਪਾ ਰਿਕਵਰ ਕੀਤਾ। ਇੱਕ ਕਾਪਾ ਸੀ ਜੋ ਇਹਨਾਂ ਕਾਪੇ ਦੇ ਨਾਲ ਤੇ ਡਾਂਗਾਂ ਨਾਲ ਇਹਨਾਂ ਨੇ ਵਾਰ ਕੀਤਾ।
ਇਹ ਨਸ਼ੇੜੀ ਟਾਈਪ ਦੇ ਨੇ ਬੰਦੇ?
ਦੇਖੋ ਜੀ, ਹਜੇ ਇਹਨਾਂ ਦਾ ਡੋਪ ਟੈਸਟ ਵੀ ਕਰਾਵਾਂਗੇ, ਸਾਰਾ ਚੈੱਕ ਕਰਾਂਗੇ ਵੀ ਕੀ ਨਸ਼ੇੜੀ ਨੇ ਕੀ ਨਹੀਂ।
ਕਿਵੇਂ ਦੇਖਦੇ ਹੋ ਜਿਹੜੇ ਬੰਦਿਆਂ ਨੇ ਤੁਹਾਡੇ ਤੋਂ ਖੋਹ ਕਰੀ ਸੀ, ਉਹਨਾਂ ਨੂੰ ਪੁਲਿਸ ਨੇ ਫੜ ਲਿਆ?
ਸਰ, ਪੁਲਿਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ, SSO ਸਾਹਿਬ ਦਾ ਅਤੇ ਇਹਨਾਂ ਨੇ ਬਹੁਤ, ਚੀਮਾ ਸਾਹਿਬ ਦਾ ਜੀ ਬਹੁਤ ਬਹੁਤ ਧੰਨਵਾਦ ਅਤੇ ਪਾਰਟੀ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਮੇਰੇ ਨਾਲ ਖੋਹ ਕਰੀ ਜੀ, ਉਹਨਾਂ ਨੇ ਪੁਲਿਸ ਨੇ ਬਹੁਤ ਜਲਦੀ ਚੱਕ ਲਈ ਜੀ।
ਇਹ ਹੋਇਆ ਕਿਵੇਂ ਸੀਗਾ, ਕਦੋਂ ਦੀ ਗੱਲ?
ਸਰ, ਮੈਂ ਦੁੱਧ ਪਾ ਕੇ ਜਾ ਰਿਹਾ ਸੀਗਾ ਆਪਣੇ 11:45, 12 ਵਜੇ ਜੀ, ਆਪਣੇ ਪੱਥਰਾਂ ਵਾਲੀ ਸੜਕ ਨੂੰ ਨਿਕਲਿਆ ਜੀ, ਬਾਈਪਾਸ ਮਿਲਟਰੀ ਵਾਲੇ ਏਰੀਆ, ਉੱਥੇ ਖੜ੍ਹੇ ਸੀ ਇਹ ਮੂੰਹ ਬੰਨੀ ਜੀ।
ਕਿੰਨੇ ਜਣੇ ਸੀ?
ਤਿੰਨ ਜਣੇ ਸੀਗੇ ਜੀ ਇਹ।
ਇਹ ਕੌਣ ਸੀਗੇ, ਪਤਾ ਲੱਗਿਆ?
ਇਹ ਸਰ ਪਹਿਲਾਂ ਤਾਂ ਜਦੋਂ ਮੂੰਹ ਬੰਨੇ ਹੋਏ ਤੇ ਉਦੋਂ ਤਾਂ ਪਤਾ ਨਹੀਂ ਲੱਗਿਆ, ਜਦੋਂ ਹੱਥੋਂ ਪਾਈ ਹੋਈ ਇੱਕ ਤਾਂ ਪਰਨਾ ਲਹਿ ਗਿਆ ਜੀ ਮੂੰਹ ਤੋਂ, ਉਹ ਮੁੰਡਾ ਮੇਰੇ ਪਿੰਡ ਦਾ ਸੀ ਜੀ ਜੋਬਨਪ੍ਰੀਤ ਸਿੰਘ, ਇੱਕ ਮੁੰਡਾ ਛੋਟੇ ਪਾਲੀ ਦਾ ਜੀ ਕਰਨਪ੍ਰੀਤ ਸਿੰਘ ਜੀ, ਇੱਕ ਮੁੰਡਾ ਅਣਪਛਾਤਾ ਜੀ। ਹਾਂਜੀ।
ਕਿਵੇਂ ਦੇਖਦੇ ਹੋ ਪੁਲਿਸ ਦੀ ਕਾਰਗੁਜ਼ਾਰੀ?
ਸਰ, ਬਹੁਤ ਵਧੀਆ ਕਾਰਵਾਈ ਕੀਤੀ ਹੈ ਸਰ ਨੇ, SSO ਸਾਹਿਬ ਨੇ, ਅਤੇ ਇੱਕ ਘੰਟੇ ਦੇ ਵਿੱਚ ਚੱਕ ਲਏ ਜੀ ਉਹ।
ਤੇ ਗੱਲਬਾਤ ਕੀ ਹੋਈ ਸੀਗੀ, ਕੁਛ ਲੱਗੀ ਉਦੋਂ?
ਗੱਲਬਾਤ ਸਰ, ਮੈਂ ਤਾਂ ਦੁੱਧ ਪਾ ਕੇ ਜਾ ਰਿਹਾ ਸੀ ਵਾਪਸ, ਉਹਨਾਂ ਦੇ ਮੂੰਹ ਬੰਨੇ ਹੋਏ ਤੇ ਉਹਨਾਂ ਨੇ ਮੈਨੂੰ ਘੇਰ ਲਿਆ, ਖੋਹ ਕਰ ਲਈ ਜੀ ਮੇਰੇ ਤੋਂ ਉਹਨਾਂ ਨੇ।
ਤੁਹਾਡੇ ਕੀ ਕੀ ਮਾਰਿਆ ਸੀਗਾ?
ਮੇਰੇ ਇੱਕ ਤਾਂ ਖਾਪਰਾ ਮਾਰਿਆ ਜੀ ਆ ਉਰੇ ਜੀ, ਮੈਂ ਢੂਹੀ 'ਚ ਮਾਰਿਆ ਜੀ ਉਹਨਾਂ ਨੇ ਮੇਰੇ, ਕਿਰਪਾਨਾਂ ਪੁੱਠੀਆਂ ਮਾਰੀਆਂ ਜੀ। ਹਾਂਜੀ।
ਕਿੱਥੇ ਕਿੱਥੇ ਤੁਹਾਡੇ ਸੱਟਾਂ ਸੀਗੀਆਂ?
ਸਰ, ਇੱਕ ਤਾਂ ਉਰੇ ਆ ਜੀ, ਇੱਕ ਮੋਢੇ 'ਤੇ ਹੈ ਜੀ, ਆਹ ਢੂਹੀ 'ਚ ਨੇ ਜੀ ਪਿੱਛੇ।